ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ J K Dairy Farmjamuana ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਪਿੰਡ ਤਖਤ ਮਨਾਣਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਤੋਂ ਲੈ ਕੇ ਆ ਰਹੇ ਹਾਂ। ਅੱਜ ਦੀ ਵੀਡੀਓ ਵਿੱਚ ਤੁਹਾਨੂੰ ਇੱਕ ਪਹਿਲਣ ਝੋਟੀ ਦਿਖਾਉਣੀ ਆ ਜਿਹੜੀ ਵਿਕਾਊ ਕੀਤੀ ਹੈ ਬਾਈ ਨੇ। ਸਾਹਮਣੇ ਫਰੇਮ ਦੇ ਵਿੱਚ ਤੁਸੀਂ ਦੇਖ ਰਹੇ ਹੋ, ਕਾਫੀ ਸੋਹਣੀ ਝੋਟੀ ਹੈ। ਇਸ ਸਾਈਡ ਤੋਂ ਤੁਸੀਂ ਥਣ ਵਗੈਰਾ ਦੇਖ ਸਕਦੇ ਹੋ ਇਹਦੇ, ਵਿਰਲ ਵੁਰਲ ਚੰਗੀ ਥਣਾਂ ਦੇ ਵਿੱਚ, ਬਿਲਕੁਲ ਕਾਲੀ ਹੈ। ਸਿੰਗ ਸੁੰਗ ਬਹੁਤ ਸੋਹਣਾ ਹੈ, ਕੰਨੀ ਵਾਲਾ ਮੁੜਿਆ ਹੋਇਆ ਸਿੰਗ ਹੈ ਤੇ ਪੂਛ ਥੱਲੋਂ ਥੋੜੀ ਜੀ ਮੈਨੂੰ ਲੱਗਦਾ ਚਿੱਟੀ ਕਾਲੀ ਹੈ, ਜੈਡ ਬਲੈਕ ਹੀ ਹੈ ਨਾ, ਪੂਛ ਵੀ ਜਮਾਂ ਕਾਲੀ ਹੈ, ਪਿਓਰ ਜੈਡ ਬਲੈਕ ਝੋਟੀ ਹੈ, ਚੰਗੇ ਸੀਮਨ ਦੀ ਲੱਗਦੀ ਹੈ। ਬਾਕੀ ਤੋਰ ਕੇ ਦਿਖਾਵਾਂਗੇ ਉਦੋਂ ਤੁਹਾਨੂੰ ਇਹਦਾ ਅਡਰ ਵਗੈਰਾ ਦਿਖ ਜੂਗਾ। ਇੱਧਰਲੀ ਸਾਈਡ ਤੋਂ ਵੀ ਥਣ, ਮੂਹਰੋਂ ਵੀ ਥਣਾਂ ਦੀ ਵਿਰਲ ਚੰਗੀ ਹੈ। ਆਈ ਹਰਜੀਤ ਕਰਾਂ ਨਾਲ ਹੀ ਹੋ ਜਾ। ਹਰਜੀਤ, ਕਿੰਨੇ ਦੰਦ ਦਾ ਝੋਟੀ ਹੈ?
ਇਹ ਚਾਰ ਦੰਦ ਹੈ ਜੀ।
ਚਾਰ ਦੰਦ ਦਾ। ਪਹਿਲਣ ਹੀ ਅਜੇ ਤੱਕ ਸੂਣਾ ਪਹਿਲੀ ਵਾਰ?
ਹਾਂਜੀ, ਪਹਿਲਣ ਸੂਣਾ ਜੀ।
ਕਿੰਨਾ ਕੁ ਟਾਈਮ ਪਿਆ ਸੂਣ 'ਚ?
ਇਹ ਲੈ ਜੂ ਹਫਤਾ ਜੀ।
ਹਫਤਾ ਲੈ ਜੂਗੀ ਹੈ ਨਾ?
ਹਾਂਜੀ।
ਹਾਂ, ਅਜੇ ਵੱਟ ਬੁੱਟੀ ਜੇ ਪਿੱਛੇ ਕਾਫੀ ਅਡਰ ਦੇ ਵਿੱਚ। ਤੇ ਸੀਮਨ ਸੁਮਨ ਲਵਾਇਆ ਤੇ ਹੁਣ ਚੰਗਾ?
ਹਾਂਜੀ, ਸੀਮਨ ਵਧੀਆ ਲੱਗਿਆ ਜੀ ਇਹਦੇ।
ਠੀਕ ਹੈ, ਯਾਦ ਨਹੀਂ ਤੁਹਾਨੂੰ ਹਨਾ?
ਹਾਂਜੀ, ਯਾਦ ਨਹੀਂ, ਉਹ ਡਾਕਟਰ ਸਾਹਿਬ ਨੂੰ ਪਤਾ ਜੀ।
ਹਾਂ, ਲਿਖਿਆ ਕਰੋ ਕਾਪੀ ਤੇ।
ਹਾਂਜੀ।
ਆਪ ਵੀ ਸੀਮਨ ਦੀ ਇਹ?
ਹਾਂਜੀ, ਆਪ ਵੀ ਸੀਮਨ ਦੀ ਸੀ। ਹਾਂਜੀ।
ਠੀਕ ਹੈ, ਮਾੜਾ ਜਿਹਾ ਤੋਰ ਕੇ ਦਿਖਾਓ, ਰੇਟ ਆਪਾਂ ਵੀਡੀਓ 'ਚ ਕਰਾਂਗੇ। ਬਾਹਰ ਅੰਦਰ ਨੂੰ ਲੈ ਜਾਓ ਮੋੜ ਕੇ, ਇੱਥੇ ਧੁੱਪ ਜੀ ਪੈਂਦੀ ਥੋੜੀ ਜਿਹੀ ਨਾ। ਬਾਕੀ ਵੀ ਜਾਨਵਰ ਚੰਗੇ ਬਾਈ ਕੋਲ, ਘਰ ਦੇ ਤਿਆਰ ਕਰਦਾ ਬਾਈ। ਇੱਥੇ ਹੀ ਚਲੋ। ਹਾਂ, ਹੁਣ ਦੇਖੋ, ਤੋਰੋ। ਬਸ ਠੀਕ ਹੈ, ਬੰਨ ਲਓ। ਹਰਜੀਤ, ਕੀ ਰੇਟ ਰੂਟ ਕਰਨਾ ਦਾ?
ਇਹਦਾ ਜੀ ਆਪਾਂ ਇੱਕ ਲੱਖ ਤੇ ਅਠਾਰਾਂ ਹਜ਼ਾਰ ਰੁਪਏ ਮੰਗ।
ਇੱਕ ਲੱਖ ਅਠਾਰਾਂ ਹਜ਼ਾਰ।
ਹਾਂਜੀ।
ਹੋਊ ਇਹਦੇ ਚੋਂ ਛੋਟ?
ਹਾਂਜੀ, ਮਾਨਤਾਨ ਕਰ ਦਿਆਂਗੇ ਜੀ।
ਠੀਕ ਹੈ, ਇੱਕ ਲੱਖ ਅਠਾਰਾਂ ਹਜ਼ਾਰ ਰੇਟ ਹੈ ਦੋਸਤੋ, ਇਹਦੇ ਚੋਂ ਛੋਟ ਹੋ ਜੂਗੀ। ਤੇ ਬਾਕੀ ਸੌਦਾ ਜਦੋਂ ਹੁੰਦਾ ਹੋਵੇ ਰੇਟ ਥੋੜਾ ਬਹੁਤ ਉੱਪਰ ਨੀਚੇ ਹੋ ਹੀ ਜਾਂਦਾ ਹੁੰਦਾ ਹੈ। ਝੋਟੀ ਬਹੁਤ ਸੋਹਣੀ ਆ, ਸਾਫ਼ ਹੈ, ਥਣਾਂ ਦੀ ਬਹੁਤ ਸਾਫ਼ ਹੈ, ਘਰ ਰੱਖਣ ਵਾਲੀ ਝੋਟੀ ਹੈ। ਤੇ ਜਿਸ ਕਿਸੇ ਵੀਰ ਨੂੰ ਪਸੰਦ ਆਉਂਦੀ ਹੈ ਫੋਨ ਤੇ ਕਾਲ ਕਰ ਲਿਓ ਜੀ। ਵੀਡੀਓ ਵੇਖਣ ਲਈ ਧੰਨਵਾਦ, ਸ਼ੁਕਰੀਆ।